ਇੱਕ ਵਾਰ ਗੌਤਮ ਬੁੱਧ ਜੀ ਇੱਕ ਦਰਖਤ ਹੇਠਾਂ ਆਪਣੇ ਚੇਲਿਆਂ ਨਾਲ ਬੈਠੇ ਹੋਏ ਸਨ। ਉਹਨਾਂ ਵਿੱਚੋਂ ਇੱਕ ਚੇਲੇ ਨੇ ਉੱਠ ਕੇ ਪੁੱਛਿਆ, ਮਹਾਤਮਾ ਜੀ, ਅਸੀਂ ਆਪਣੇ ਗੁੱਸੇ ਨੂੰ ਕਿਵੇਂ ਵੱਸ ਵਿੱਚ ਕਰ ਸਕਦੇ ਹਾਂ? ਗੌਤਮ ਬੁੱਧ ਨੇ ਕਿਹਾ, ਇਸ ਦੇ ਲਈ ਮੈਂ ਤੈਨੂੰ ਇੱਕ ਕਹਾਣੀ ਸੁਣਾਉਂਦਾ ਹਾਂ। ਇਸ ਕਹਾਣੀ ਨੂੰ ਸੁਣਨ ਤੋਂ ਬਾਅਦ ਤੂੰ ਆਪਣੇ ਗੁੱਸੇ ਨੂੰ ਕਾਬੂ ਵਿੱਚ ਕਰਨਾ ਸਿੱਖ ਜਾਵੇਂਗਾ। ਇਸ ਤੋਂ ਬਾਅਦ ਗੌਤਮ ਬੁੱਧ ਜੀ ਆਪਣੀ ਕਹਾਣੀ ਸੁਣਾਉਣਾ ਸ਼ੁਰੂ ਕਰਦੇ ਹਨ ਕਿ ਇੱਕ ਪਿੰਡ ਵਿੱਚ ਇੱਕ ਝਗੜਾਲੂ ਔਰਤ ਰਹਿੰਦੀ ਸੀ। ਅਕਸਰ ਉਹ ਛੋਟੀਆਂ-ਛੋਟੀਆਂ ਗੱਲਾਂ ਤੇ ਗੁੱਸੇ ਹੋ ਜਾਂਦੀ। ਗੁੱਸੇ ਵਿੱਚ ਕਿਸੇ ਨੂੰ ਵੀ ਗਾਲਾਂ ਕੱਢ ਦਿੰਦੀ ਤੇ ਬੁਰਾ ਭਲਾ ਸੁਣਾ ਦਿੰਦੀ। ਪਰ ਜਦੋਂ ਕੁਝ ਸਮੇਂ ਬਾਅਦ ਉਸ ਦਾ ਗੁੱਸਾ ਸ਼ਾਂਤ ਹੋ ਜਾਂਦਾ ਤਾਂ ਉਸ ਨੂੰ ਆਪਣੇ ਕੀਤੇ ਤੇ ਬਹੁਤ ਪਛਤਾਵਾ ਹੁੰਦਾ। ਉਸ ਦੇ ਪਰਿਵਾਰ ਦੇ ਸਾਰੇ ਮੈਂਬਰ ਉਸ ਦੇ ਇਸ ਗੁੱਸੇ ਵਾਲੇ ਸੁਭਾਅ ਤੋਂ ਬਹੁਤ ਪਰੇਸ਼ਾਨ ਰਹਿੰਦੇ ਸਨ। ਉਸ ਦੇ ਘਰ ਵਿੱਚ ਹਮੇਸ਼ਾ ਹੀ ਲੜਾਈ ਤੇ ਅਸ਼ਾਂਤੀ ਦਾ ਮਾਹੌਲ ਬਣਿਆ ਰਹਿੰਦਾ ਸੀ। ਉਸ ਔਰਤ ਦੇ ਝਗੜਾਲੂ ਸੁਭਾਅ ਦੇ ਕਾਰਨ ਉਸ ਦੇ ਆਂਢ ਗੁਆਂਢ ਵਾਲੇ ਵੀ ਉਸ ਨੂੰ ਪਸੰਦ ਨਹੀਂ ਕਰਦੇ ਸਨ ਤੇ ਇਸ ਗੱਲ ਦੀ ਸਮਝ ਉਸ ਔਰਤ ਨੂੰ ਵੀ ਸੀ ਕਿ ਉਸ ਦੇ ਝਗੜਾਲੂ ਸੁਭਾਅ ਦੇ ਕਾਰਨ ਉਸ ਨੂੰ ਕੋਈ ਪਸੰਦ ਨਹੀਂ ਕਰਦਾ। ਪਰ ਨਾ ਚਾਹੁੰਦੇ ਹੋਏ ਵੀ ਗੁੱਸਾ ਆਉਣ ਤੇ ਉਹ ਆਪਣੇ ਆਪ ਨੂੰ ਅਪਸ਼ਬਦ ਬੋਲਣ ਤੋਂ ਰੋਕ ਨਹੀਂ ਪਾਉਂਦੀ ਸੀ। ਇੱਕ ਦਿਨ ਇੱਕ ਸਾਧੂ ਉਸ ਔਰਤ ਦੇ ਘਰ ਭਿੱਖਿਆ ਮੰਗਣ ਆਉਂਦਾ ਹੈ। ਸਾਧੂ ਨੂੰ ਭਿੱਖਿਆ ਦੇਣ ਤੋਂ ਬਾਅਦ ਉਹ ਔਰਤ ਬੜੇ ਹੀ ਉਦਾਸ ਮਨ ਨਾਲ ਆਪਣੀ ਇਹ ਪਰੇਸ਼ਾਨੀ ਉਸ ਸਾਧੂ ਮਹਾਰਾਜ ਨੂੰ ਦੱਸਦੀ ਹੈ। ਉਹ ਕਹਿੰਦੀ ਹੈ, ਮਹਾਰਾਜ, ਮੈਨੂੰ ਬਹੁਤ ਜਲਦੀ ਗੁੱਸਾ ਆ ਜਾਂਦਾ ਹੈ ਤੇ ਮੈਂ ਚਾਹ ਕੇ ਵੀ ਆਪਣੇ ਗੁੱਸੇ ਨੂੰ ਰੋਕ ਨਹੀਂ ਪਾਉਂਦੀ। ਕਿਰਪਾ ਕਰਕੇ ਮੈਨੂੰ ਕੋਈ ਉਪਾਅ ਦੱਸੋ ਜਿਸ ਨਾਲ ਮੈਂ ਆਪਣੇ ਗੁੱਸੇ ਨੂੰ ਕਾਬੂ ਵਿੱਚ ਕਰ ਸਕਾਂ। ਉਹ ਸਾਧੂ ਮਹਾਰਾਜ ਉਸ ਔਰਤ ਦੀ ਗੱਲ ਨੂੰ ਬੜੇ ਧਿਆਨ ਨਾਲ ਸੁਣਦਾ ਹੈ ਤੇ ਫਿਰ ਕੁਝ ਸਮਾਂ ਸੋਚਣ ਤੋਂ ਬਾਅਦ ਆਪਣੇ ਝੋਲੇ ਵਿੱਚੋਂ ਦਵਾਈ ਦੀ ਭਰੀ ਇੱਕ ਸ਼ੀਸ਼ੀ ਕੱਢ ਕੇ ਉਸ ਔਰਤ ਨੂੰ ਦਿੰਦੇ ਹੋਏ ਕਹਿੰਦਾ ਹੈ ਕਿ ਬੇਟੀ, ਮੇਰੀ ਗੱਲ ਨੂੰ ਧਿਆਨ ਨਾਲ ਸੁਣ। ਇਹ ਗੁੱਸੇ ਨੂੰ ਕਾਬੂ 'ਚ ਕਰਨ ਦੀ ਸਭ ਤੋਂ ਲਾਹੇਵੰਦ ਦਵਾਈ ਹੈ। ਹੁਣ ਤੋਂ ਜਦੋਂ ਵੀ ਤੈਨੂੰ ਗੁੱਸਾ ਆਵੇ ਤੇ ਕਿਸੇ ਨੂੰ ਕੋਈ ਅਪਸ਼ਬਦ ਕਹਿਣ ਦਾ ਮਨ ਕਰੇ ਤਾਂ ਤੂੰ ਆਪਣੀ ਜੀਭ ਤੇ ਇਸ ਦਵਾਈ ਦੀਆਂ ਚਾਰ ਬੂੰਦਾਂ ਪਾ ਲਈਂ ਤੇ ਘੱਟੋ ਘੱਟ ਦਸ ਮਿੰਟ ਤੱਕ ਆਪਣੇ ਮੂੰਹ ਨੂੰ ਬੰਦ ਰੱਖੀਂ। ਜੇ ਤੂੰ ਦਸ ਮਿੰਟਾਂ ਤੋਂ ਪਹਿਲਾਂ ਮੂੰਹ ਖੋਲ੍ਹ ਲਿਆ ਤਾਂ ਫਿਰ ਇਸ ਦਵਾਈ ਦਾ ਮਹੱਤਵ ਨਹੀਂ ਰਹੇਗਾ ਤੇ ਇਹ ਆਪਣਾ ਅਸਰ ਨਹੀਂ ਦਿਖਾ ਪਾਵੇਗੀ। ਇਹ ਕਹਿ ਕੇ ਉਹ ਸਾਧੂ ਮਹਾਰਾਜ ਉੱਥੋਂ ਚਲਾ ਜਾਂਦਾ ਹੈ।
ਤੇ ਇਸ ਤੋਂ ਬਾਅਦ ਉਹ ਔਰਤ ਸਾਧੂ ਦੇ ਕਹੇ ਅਨੁਸਾਰ ਇਸ ਦਵਾਈ ਦਾ ਪ੍ਰਯੋਗ ਕਰਨਾ ਸ਼ੁਰੂ ਕਰ ਦਿੰਦੀ ਹੈ। ਜਦੋਂ ਵੀ ਉਸ ਨੂੰ ਗੁੱਸਾ ਆਉਂਦਾ ਤਾਂ ਉਹ ਉਸ ਦਵਾਈ ਦੀਆਂ ਚਾਰ ਬੂੰਦਾਂ ਆਪਣੀ ਜੀਭ ਤੇ ਰੱਖ ਲੈਂਦੀ ਤੇ ਘੱਟੋ ਘੱਟ ਦਸ ਮਿੰਟ ਤੱਕ ਉਸ ਦਵਾਈ ਨੂੰ ਮੂੰਹ ਬੰਦ ਕਰਕੇ ਜੀਭ ਤੇ ਹੀ ਰੱਖਦੀ ਤੇ ਫਿਰ ਅੱਗੇ ਲੰਘਾ ਜਾਂਦੀ। ਇਸ ਪ੍ਰਕਿਰਿਆ ਨੂੰ ਅਗਲੇ ਪੰਦਰਾਂ ਦਿਨ ਤੱਕ ਕਰਨ ਤੋਂ ਬਾਅਦ ਹੀ ਉਸ ਔਰਤ ਦੀ ਗੁੱਸਾ ਕਰਨ ਦੀ ਆਦਤ ਛੁੱਟ ਜਾਂਦੀ ਹੈ। ਤੇ ਫਿਰ ਇੱਕ ਮਹੀਨੇ ਬਾਅਦ ਜਦੋਂ ਉਹ ਸਾਧੂ ਮਹਾਰਾਜ ਦੁਬਾਰਾ ਉਸ ਦੇ ਦਰਵਾਜ਼ੇ ਤੇ ਭਿੱਖਿਆ ਲੈਣ ਆਉਂਦਾ ਹੈ ਤਾਂ ਉਹ ਔਰਤ ਭੱਜੀ ਭੱਜੀ ਆਉਂਦੀ ਹੈ ਤੇ ਸਾਧੂ ਮਹਾਰਾਜ ਦੇ ਪੈਰ ਫੜ ਲੈਂਦੀ ਹੈ ਤੇ ਕਹਿੰਦੀ ਹੈ, ਮਹਾਰਾਜ, ਤੁਹਾਡੀ ਦਵਾਈ ਨੇ ਤਾਂ ਮੇਰੇ ਤੇ ਜਾਦੂ ਕਰ ਦਿੱਤਾ ਹੈ। ਤੁਹਾਡੀ ਦਵਾਈ ਦੇ ਪ੍ਰਭਾਵ ਕਾਰਨ ਹੁਣ ਮੈਨੂੰ ਗੱਲ-ਗੱਲ ਤੇ ਗੁੱਸਾ ਨਹੀਂ ਆਉਂਦਾ ਤੇ ਹੁਣ ਮੇਰੇ ਘਰ ਪਰਿਵਾਰ 'ਚ ਵੀ ਸ਼ਾਂਤੀ ਦਾ ਵਾਤਾਵਰਨ ਰਹਿੰਦਾ ਹੈ। ਹੁਣ ਮੈਂ ਬਹੁਤ ਖੁਸ਼ ਹਾਂ ਮਹਾਰਾਜ। ਉਸ ਔਰਤ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਉਹ ਸਾਧੂ ਮਹਾਰਾਜ ਮੁਸਕਰਾਉਂਦਾ ਹੈ ਤੇ ਕਹਿੰਦਾ ਹੈ, ਬੇਟੀ, ਉਸ ਸ਼ੀਸ਼ੀ ਵਿੱਚ ਗੁੱਸੇ ਨੂੰ ਕਾਬੂ ਕਰਨ ਦੀ ਕੋਈ ਦਵਾਈ ਤਾਂ ਹੈ ਹੀ ਨਹੀਂ ਸੀ, ਬਲਕਿ ਉਹ ਸ਼ੀਸ਼ੀ ਤਾਂ ਸਿਰਫ ਪਾਣੀ ਦੀ ਭਰੀ ਹੋਈ ਸੀ। ਤੂੰ ਆਪਣੇ ਗੁੱਸੇ ਤੇ ਕਾਬੂ ਉਸ ਦਵਾਈ ਕਰਕੇ ਨਹੀਂ, ਬਲਕਿ ਚੁੱਪ ਰਹਿਣ ਕਰਕੇ ਪਾਇਆ ਹੈ। ਇਸ ਤੋਂ ਬਾਅਦ ਗੌਤਮ ਬੁੱਧ ਚੁੱਪ ਹੋ ਜਾਂਦੇ ਹਨ ਤੇ ਫਿਰ ਥੋੜਾ ਰੁਕ ਕੇ ਕਹਿੰਦੇ ਹਨ, ਗੁੱਸੇ ਤੇ ਕਾਬੂ ਸਿਰਫ ਚੁੱਪ ਰਹਿ ਕੇ ਹੀ ਪਾਇਆ ਜਾ ਸਕਦਾ ਹੈ, ਕਿਉਂਕਿ ਗੁੱਸੇ ਵਿੱਚ ਇਨਸਾਨ ਆਪਣੇ ਮੂੰਹੋਂ ਅਪਸ਼ਬਦ ਬੋਲਦਾ ਹੈ, ਜਿਹੜੇ ਨਵੇਂ-ਨਵੇਂ ਝਗੜਿਆਂ ਤੇ ਪਰੇਸ਼ਾਨੀਆਂ ਨੂੰ ਜਨਮ ਦਿੰਦੇ ਹਨ। ਇਸ ਲਈ ਗੁੱਸੇ ਦੇ ਸਮੇਂ ਮੌਨ ਧਾਰਨ ਕਰ ਲੈਣਾ ਹੀ ਗੁੱਸੇ ਨੂੰ ਕਾਬੂ ਕਰਨ ਦਾ ਇੱਕਮਾਤਰ ਤਰੀਕਾ ਹੈ। ਦੋਸਤੋ, ਅਸੀਂ ਆਪਣੀ ਜ਼ਿੰਦਗੀ ਵਿੱਚ ਵੀ ਕਿੰਨੀਆਂ ਛੋਟੀਆਂ-ਛੋਟੀਆਂ ਗੱਲਾਂ ਤੇ ਗੁੱਸੇ ਹੋ ਜਾਂਦੇ ਹਾਂ, ਆਪਣਾ ਆਪਾ ਖੋ ਬੈਠਦੇ ਹਾਂ ਤੇ ਫਿਰ ਬਾਅਦ 'ਚ ਅਸੀਂ ਪਛਤਾਉਂਦੇ ਹਾਂ ਕਿ ਕਾਸ਼ ਗੁੱਸਾ ਨਾ ਕੀਤਾ ਹੁੰਦਾ। ਜਦੋਂ ਇੱਕ ਇਨਸਾਨ ਗੁੱਸੇ 'ਚ ਹੁੰਦਾ ਹੈ ਤਾਂ ਉਸ ਦਾ ਦਿਮਾਗ ਕੰਮ ਕਰਨਾ ਬੰਦ ਕਰ ਦਿੰਦਾ ਹੈ, ਸਿਰਫ ਉਸ ਦਾ ਮੂੰਹ ਬੋਲ ਰਿਹਾ ਹੁੰਦਾ ਹੈ। ਤੇ ਫਿਰ ਕਈ ਵਾਰ ਗੁੱਸੇ 'ਚ ਇਨਸਾਨ ਕੁਝ ਅਜਿਹੇ ਸ਼ਬਦ ਬੋਲ ਦਿੰਦਾ ਹੈ ਜਿਨ੍ਹਾਂ ਦਾ ਉਸ ਨੂੰ ਜ਼ਿੰਦਗੀ ਭਰ ਪਛਤਾਵਾ ਰਹਿੰਦਾ ਹੈ। ਜੇਕਰ ਇਹਨਾਂ ਗੁੱਸੇ ਦੇ ਪਲਾਂ 'ਚ ਅਸੀਂ ਸ਼ਾਂਤ ਰਹਿ ਜਾਈਏ ਤਾਂ ਅਸੀਂ ਆਪਣੀ ਜ਼ਿੰਦਗੀ ਦੇ ਬਹੁਤ ਸਾਰੇ ਲੜਾਈ ਝਗੜਿਆਂ ਤੇ ਪਰੇਸ਼ਾਨੀਆਂ ਨੂੰ ਸ਼ੁਰੂ ਹੋਣ ਤੋਂ ਪਹਿਲਾਂ ਹੀ ਖਤਮ ਕਰ ਸਕਦੇ ਹਾਂ। ਇਸ ਲਈ ਹੁਣ ਅੱਗੇ ਤੋਂ ਜਦੋਂ ਵੀ ਤੁਹਾਨੂੰ ਗੁੱਸਾ ਆਵੇ ਤਾਂ ਦਿਮਾਗ ਨੂੰ ਸ਼ਾਂਤ ਰੱਖਦੇ ਹੋਏ ਉਸ ਦਵਾਈ ਦੀਆਂ ਕੁਝ ਬੂੰਦਾਂ ਆਪਣੇ ਮੂੰਹ ਵਿੱਚ ਪਾ ਲਿਓ ਤੇ ਕੁਝ ਸਮੇਂ ਲਈ ਆਪਣਾ ਮੂੰਹ ਬੰਦ ਰੱਖ ਲਿਓ, ਤਾਂ ਤੁਸੀਂ ਆਉਣ ਵਾਲੀਆਂ ਕਈ ਸਮੱਸਿਆਵਾਂ ਤੋਂ ਬਚ ਜਾਓਗੇ। ਧੰਨਵਾਦ।